ਜਦੋਂ ਅੰਦਰੋਂ ਦੇਖਣ ਵਾਲੀ ਨਜ਼ਰ ਮਿਲ ਜਾਂਦੀ ਹੈ ਨਾ ਕਿਸੇ ਨੂੰ, ਉਹਨੂੰ ਕੀ ਦੀਂਦਾ? ਉਹਨੂੰ ਸਾਰਿਆਂ ਦੇ ਵਿੱਚ ਪਰਮਾਤਮਾ ਦਿਖਦਾ, ਪਰਮੇਸ਼ਰ ਨਜ਼ਰ ਆਉਂਦਾ। ਇਹ ਦੇਖਣ ਲਈ ਪਹਿਲਾਂ ਮਿਹਨਤ ਕਰਨੀ ਪੈਂਦੀ ਹੈ। ਪਹਿਲਾਂ ਗੁਰੂ ਦਾ ਹੁਕਮ ਮੰਨਦਾ, ਫਿਰ ਹੁਕਮ ਅਨੁਸਾਰ ਕਰਮ ਕਰਦਾ, ਬੰਦਗੀ, ਭਗਤੀ, ਸਿਮਰਨ, ਨਾਮ, ਸੇਵਾ, ਦਾਨ, ਇਹ ਸਾਰੇ ਕਾਰਜ ਕਰਦਾ। ਜਦੋਂ ਕਰਦਿਆਂ ਕਰਦਿਆਂ ਜੀਵ ਤੇ ਕਿਰਪਾ ਹੁੰਦੀ, ਉਹਨੂੰ ਆਪਣੇ ਅੰਦਰ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਆ। ਸਾਰਿਆਂ ਤੋਂ ਪ੍ਰਮੁੱਖ ਦਰਸ਼ਨ ਹਿਰਦੇ ਦਾ ਦਰਸ਼ਨ ਹੈ। ਆਪਾਂ ਕਈ ਬਚਨ ਕਰਦੇ ਕਰਦੇ ਮਨ ਦਾ ਵੀ ਜ਼ਿਕਰ ਕਰ ਜਾਂਦੇ ਆ ਵੀ ਮਨ ਆ ਜਿਹੜਾ ਉਹਦੇ ਅੰਦਰ, ਇਹਦੇ ਅੰਦਰ ਕੀ ਹੈ? ਠਾਕਰ ਪਰਮਾਤਮਾ। ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੇ ਵਿੱਚ ਬਚਨ ਕਿਹਾ, ਕੀ ਕਹਿੰਦੇ? ਘਟ ਘਟ ਮੈਂ ਹਰਜੂ ਵਸੈ, ਸੰਤਨ ਕਿਹੋ ਪੁਕਾਰ। ਪਿਆਰਿਓ, ਹਰ ਹਿਰਦੇ ਦੇ ਵਿੱਚ ਪਰਮਾਤਮਾ ਰਹਿੰਦਾ, ਪਰ ਕਹਿੰਦੇ ਦਿਖਦਾ ਕਿਹਨੂੰ ਆ? ਕਹਿੰਦੇ ਸੰਤਾਂ ਨੂੰ। ਉਹ ਆਵਾਜ਼ ਦਿੰਦੇ ਆ ਵੀ ਪਿਆਰਿਓ, ਸਭ ਦੇ ਵਿੱਚ ਪਰਮਾਤਮਾ ਹੈ, ਪਰਮੇਸ਼ਰ ਹੈ। ਇੱਥੇ ਭਗਤ ਕਹਿੰਦੇ ਕਹਿੰਦੇ ਦੋਏ ਦੋਏ ਲੋਚਨ ਪੇਖਾਂ, ਮੈਂ ਦੋਨਾਂ ਦੋਨਾਂ ਅੱਖਾਂ ਦੇ ਨਾਲ ਵੇਖਿਆ। ਕੀ ਵੇਖਿਆ? ਹਉ ਹਰ ਵਿਣ ਔਰ ਨਾ ਦੇਖਾਂ। ਹਉ, ਹਉ ਦਾ ਮਤਲਬ ਮੈਂ, ਮੈਂ ਹਰ ਵਿਣ, ਪਰਮਾਤਮਾ ਤੋਂ ਬਿਨਾ ਮੈਨੂੰ ਕੁਛ ਨਹੀਂ ਦੀਂਦਾਗਾ। ਮੈਨੂੰ ਜਦੋਂ ਮੈਂ ਦੇਖਦਾ ਮੈਨੂੰ ਪਰਮਾਤਮਾ ਦਿਖਦਾ, ਮੈਨੂੰ ਪਰਮੇਸ਼ਰ ਦੇ ਦਰਸ਼ਨ ਹੁੰਦੇ ਆ। ਹੁਣ ਗਾਹਾਂ ਕੀ ਕਹਿੰਦੇ? ਕਹਿੰਦੇ ਨੈਣ ਰਹੇ ਰੰਗ ਲਾਈ। ਵਾਹ, ਮੇਰੇ ਨੇਤਰਾਂ ਨੂੰ ਪਰਮਾਤਮਾ ਦਾ ਰੰਗ ਚੜ ਗਿਆ। ਜਿਹੜੇ ਨੇਤਰ ਆ ਨਾ, ਇਹਨਾਂ ਵਿੱਚ ਪ੍ਰੇਮ ਪੈਦਾ ਹੋ ਗਿਆ। ਅੱਖਾਂ ਦੇ ਵਿੱਚ ਵੀ ਬਹੁਤ ਕੁਛ ਆ। ਕਈ ਵਾਰੀ ਗੁੱਸੇ ਨਾਲ ਝਾਕਦਾ ਬੰਦਾ, ਹੁਣ ਝਾਕਣਾ ਤਾਂ ਅੱਖਾਂ ਨਾਲ ਹੈ। ਗੁੱਸਾ ਉਹਦੇ ਅੰਦਰ ਹੁੰਦਾ, ਅੱਖਾਂ 'ਚ ਪ੍ਰਗਟ ਹੋ ਜਾਂਦਾ। ਕਈ ਵਾਰੀ ਕ੍ਰੋਧ ਨਾਲ ਝਾਕਦਾ, ਕ੍ਰੋਧ ਅੰਦਰ ਹੁੰਦਾ, ਅੱਖਾਂ 'ਚ ਪ੍ਰਗਟ ਹੋ ਜਾਂਦਾ। ਕਈ ਵਾਰੀ ਸਮਾਨ ਝਾਕਦਾ ਬਿਨਾਂ ਉਹੀ ਨਾਰਮਲੀ ਝਾਕਦਾ, ਉਹਦੇ ਅੰਦਰ ਵੀ ਸਮਾਨਤਾ ਵਾ, ਕੋਈ ਪੱਖ ਹੀ ਹੈ ਨਹੀਂਗਾ, ਨਾ ਚੰਗਾ ਨਾ ਮੰਦਾ ਨਾ ਬੁਰਾ ਨਾ ਆਪਣਾ ਨਾ ਪਰਾਇਆ, ਸਮਾਨ ਸਹਿਜੇ ਉਹਨੂੰ ਉਵੇਂ ਹੀ ਦਿਖਦਾ। ਕਈ ਵਾਰੀ ਅੰਦਰ ਪਿਆਰ ਪੈਦਾ ਹੁੰਦਾ, ਝਾਕਦਾ ਉਹਦੀਆਂ ਝਾਕਣੀ 'ਚ ਵੀ ਪਿਆਰ ਆ।
ਕਈ ਅਵਸਥਾ ਵਾਲੇ ਲੋਕ ਆ, ਉਹਨਾਂ ਦੇ ਅੰਦਰ ਪ੍ਰੇਮ ਆ। ਉਹ ਜਦੋਂ ਝਾਕਦੇ ਆ ਤਾਂ ਪ੍ਰੇਮ ਦੇ ਨਾਲ ਝਾਕਦੇ ਆ, ਉਹਨਾਂ ਦੀ ਨਜ਼ਰ ਦੇ ਵਿੱਚੋਂ ਪ੍ਰੇਮ ਡੁੱਲ ਡੁੱਲ ਪੈਂਦਾ। ਜਦੋਂ ਝਾਕਦੇ ਆ ਨਾ, ਸਾਹਮਣੇ ਵਾਲਾ ਖੁਸ਼ ਹੋ ਜਾਂਦਾ। ਜਿਹਦੇ ਅੰਦਰ ਪ੍ਰੇਮ ਆ ਨਾ, ਜਦੋਂ ਝਾਕੇ ਸਾਡੇ ਅੰਦਰ ਖੁਸ਼ੀ ਪੈਦਾ ਹੋ ਜਾਂਦੀ। ਇੱਥੇ ਭਗਤ ਕਹਿੰਦੇ ਕਹਿੰਦੇ ਮੈਨੂੰ ਪਰਮਾਤਮਾ ਤੋਂ ਬਿਨਾਂ ਕੁਝ ਦੀਂਦਾ ਨਹੀਂ, ਤੇ ਉਹਦੇ ਦਰਸ਼ਨ ਕਰ ਕਰਕੇ ਮੇਰੇ ਪ੍ਰੇਮ ਨੈਣਾਂ ਦੇ ਵਿੱਚ ਨੈਣ ਰਹੇ ਰੰਗ ਲਾਈ, ਮੈਨੂੰ ਪਰਮਾਤਮਾ ਦੇ ਰੰਗ ਵਿੱਚ ਰੰਗੇ ਗਏ। ਹੁਣ ਜਦੋਂ ਪਰਮਾਤਮਾ ਦੇ ਰੰਗਾਂ ਵਿੱਚ ਅੱਖੀਆਂ ਰੰਗੀਆਂ ਜਾਣ, ਫਿਰ ਉਹਦੇ ਵਿੱਚ ਕੀ ਦੀਂਦਾ? ਬਸ ਜਿਹੜੇ ਪਾਸੇ ਦੇਖਾਂ ਤੂੰ ਦਿਖਦਾ। ਫਿਰ ਉਹ ਅੱਖਾਂ ਜਿੱਧਰ ਨੂੰ ਝਾਕਦੀਆਂ ਪ੍ਰਭੂ ਦੇ ਦੀਦਾਰ ਹੁੰਦੇ ਆ, ਪਰਮੇਸ਼ਰ ਦੇ, ਕਿਉਂਕਿ ਰੱਬ ਦੇ ਰੰਗਾਂ ਵਿੱਚ ਰੰਗੀਆਂ ਗਈਆਂ। ਉਹਨਾਂ ਦੇ ਅੰਦਰ ਪਰਮਾਤਮਾ ਦਾ ਪ੍ਰੇਮ ਪੈਦਾ ਹੋ ਗਿਆ, ਕਿਉਂਕਿ ਉਹ ਜਿਹੜਾ ਸਰੀਰ ਹੈ ਉਹਦੇ ਅੰਦਰ ਵਾਹਿਗੁਰੂ ਦਾ ਪ੍ਰੇਮ ਹੈ।